ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੁਲਜੀਤ ਸਿੰਘ ਜੀ।
ਹਾਂਜੀ, ਚੜ੍ਹਦੀ ਕਲਾ। ਹੋਰ ਸੁਣਾਓ ਭਾਜੀ, ਕੀ ਹਾਲ ਚਾਲ? ਸਭ ਚੜ੍ਹਦੀ ਕਲਾ?
ਬਾਬਾ ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਹਾਂਜੀ, ਹੁਕਮ ਕਰੋ।
ਜਿਹੜੀ ਤਾਜ ਦਸਤਾਰਬੰਦੀ ਹੁੰਦੀ ਏ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ,
ਹਾਂਜੀ ਹਾਂਜੀ, ਗੁਰਗੱਜ ਸਾਹਿਬ ਦੀ, ਹਾਂਜੀ।
ਉਹਨਾਂ ਦਾ ਸਮਾਂ ਜਿਹੜਾ ਹੁੰਦਾ ਸੀ ਦਿਨ ਦਾ ਕੋਈ 10 10:30 ਵਜੇ ਦਾ ਹੈਗਾ ਸੀ, ਪਰ ਅੰਮ੍ਰਿਤ ਵੇਲੇ ਹੀ ਉਹਨਾਂ ਦੀ ਦਸਤਾਰਬੰਦੀ ਕਰ ਦਿੱਤੀ ਗਈ। ਕਿੱਦਾਂ ਦੇਖਦੇ ਜੋ ਇਸ ਘਟਨਾ ਨੂੰ?
ਹਾਂਜੀ, ਦੇਖੋ ਜੀ, ਇਹ ਦਸਤਾਰਬੰਦੀ ਜਿਹੜੀ ਆ ਉਹ ਪਹਿਲਾਂ ਤਾਂ ਇਹਨਾਂ ਨੇ 10 ਵਜੇ ਦਾ ਸਮਾਂ ਰੱਖਿਆ ਸੀ ਤੇ ਪੰਥ ਪਾਤਸ਼ਾਹ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਜੀ ਨੇ ਕਿਹਾ ਸੀ ਵੀ ਇਹ ਤਾਜਪੋਸ਼ੀ ਜਿਹੜੀ ਆਪਾਂ ਨਹੀਂ ਹੋਣ ਦੇਣੀ, ਉਹਦਾ ਵਿਰੋਧ ਕਰਦੇ ਹਾਂ। ਤੇ ਨਿਹੰਗ ਸਿੰਘ ਜਦੋਂ ਹੋਲਾ ਮਹੱਲਾ ਚੱਲਣ ਡਿਆ ਸੀ, ਭਾਰੀ ਮਾਤਰਾ ਵਿੱਚ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਤੇ ਇਹਨਾਂ ਨੇ ਫਿਰ ਉਹ ਵਿੱਚ ਹੈਗੇ ਆ ਜਿਹੜੇ ਵਿੱਚ ਦੋਗਲੇ ਚੱਲਦੇ ਆ, ਮੈਂ ਤੁਹਾਨੂੰ ਫੋਟੋਆਂ ਵੀ ਦੇ ਦੂੰਗਾ।
ਹੂੰ ਹੂੰ
ਸਾਡੇ ਹਿਸਾਬ ਨਾਲ ਇਹ ਤਾਜਪੋਸ਼ੀ ਚੋਰੀ ਹੋਈ ਆ, ਪਰ ਜਿਹੜੀ ਵਾਰਿਸ ਪੰਜਾਬ ਦੀ ਅੰਮ੍ਰਿਤਪਾਲ ਦੇ ਉਹ ਰਜਿੰਦਰ ਅਸਲੀ ਨਾਂ ਨਹੀਂ ਉਹਦਾ, ਰਜਿੰਦਰ ਨਹੀਂ, ਉਹਦਾ ਅਸਲੀ ਨਾਂ ਵਰਿੰਦਰ ਆ, ਤੇ ਉਹ ਜ਼ਿਲ੍ਹਾ ਪ੍ਰਧਾਨ ਤੇ ਉਹ ਸਾਰੇ ਜਾਣੇ ਉੱਥੇ ਖਲੋਤੇ ਆ ਤੇ ਰਾਤ ਦੇ 2:45 ਵਜੇ ਮੇਰਾ ਖਿਆਲ ਆ ਵੀ ਉਹ ਤਾਜਪੋਸ਼ੀ ਕਰਨ ਡਏ। ਤਾਜਪੋਸ਼ੀ ਤੇ ਵੈਸੇ ਸਹੀ ਮਾਇਨੇ 'ਚ ਇੱਦਾਂ ਹੁੰਦੀ ਆ ਵੀ ਜਦੋਂ ਕੋਈ ਸੰਪਰਦਾਵਾਂ ਦੇ ਮੁਖੀ ਉੱਥੇ ਹੋਣ। ਇਹ ਤੇ ਹੁਣ ਪੋਲੀਟੀਕਲ ਪਾਰਟੀ ਆ, ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਉੱਥੇ ਹੈਗੇ, ਇਹਦਾ ਤਾਂ ਮਤਲਬ ਇਹ ਆ ਵੀ ਇਹਨਾਂ ਨੇ ਜਾਣ ਕੇ ਕਰਵਾਈ ਆ ਇਹ।
ਹੂੰ ਹੂੰ
ਹਾਂ ਹਾਂਜੀ, ਜਾਣ ਕੇ ਹੋਈ ਆ ਤੇ ਇਸ ਨੂੰ ਤਾਂ ਨਿਹੰਗ ਸਿੰਘ ਸਾਰੀਆਂ ਜਥੇਬੰਦੀਆਂ ਇਹਦਾ ਬਾਈਕਾਟ ਕਰਦੀਆਂ।
ਬਾਬਾ ਜੀ, ਬਾਬਾ ਕੁਲਜੀਤ ਸਿੰਘ ਜੀ, ਜਿਹੜੀ ਦਸਤਾਰਬੰਦੀ ਆ ਜਾਂ ਜਿਹੜੀ ਤਾਜਪੋਸ਼ੀ ਆ, ਇਹ ਪੰਥ ਤੇ ਗ੍ਰੰਥ ਜਦੋਂ ਦੋਨੇ ਮੌਜੂਦ ਹੁੰਦੇ ਨੇ ਤੇ ਫਿਰ
ਹਾਂ, ਹਾਜ਼ਰ ਹੋਣ, ਹਾਂਜੀ, ਜਾਂ ਪੰਥ ਦੇ ਗ੍ਰੰਥ ਜਦੋਂ ਭਾਈ ਸਾਹਿਬ ਹਾਜ਼ਰ ਹੋਣ ਉਦੋਂ ਹੀ ਆ। ਤੇ ਇੱਥੇ ਇੱਕ ਗੱਲ ਮੈਂ ਹੋਰ ਐਡ, ਹਾਂ, ਉਹ ਉੱਥੇ ਕੋਈ ਨਾ ਪੰਥ ਹਾਜ਼ਰ ਸੀ ਨਾ ਗ੍ਰੰਥ ਹਾਜ਼ਰ ਸੀ, ਮਹਾਰਾਜ ਦੇ ਸੁੱਖ ਆਸਣ ਕੀਤਾ ਗਿਆ ਤੇ ਉੱਥੇ ਉਹ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਧਾਨ, ਜਦੋਂ ਦੀ ਵੀਡੀਓ ਬਣਨ ਲੱਗੀ ਤੁਸੀਂ ਵੀਡੀਓ ਦੇਖਿਓ, ਫੁਲਕਾਰੀ ਆਸ਼ਕਾ ਉਹਨੂੰ ਸਾਰੇ ਜਾਣੇ ਕਹਿੰਦੇ ਆ, ਸਾਰੀ ਉਹਦੀ ਇੱਕ ਸਹੇਲੀ ਆ, ਠੀਕ ਆ, ਇਹਨੂੰ ਇੱਕ ਗੈਂਗਸਟਰ ਆ ਉਹਦੀ ਸਾਲੀ ਆ ਉਹ।
ਉਦੋਂ ਹੁੰਦੇ ਆ। ਹੂੰ ਹੂੰ
ਉੱਦਾਂ ਪਹਿਲਾਂ ਇਹਨੂੰ ਇਹ ਭੈਣ ਕਹਿੰਦਾ ਸੀ ਜਿਹੜਾ ਰਜਿੰਦਰ ਕੇ ਉਰਫ ਵਰਿੰਦਰ ਆ, ਤੇ ਬਾਅਦ 'ਚ ਇਹਨੇ ਉਹ ਸਹੇਲੀ ਬਣਾ ਲਈ ਇਹਨਾਂ ਦੀਆਂ।
ਹੂੰ
ਫਿਰ ਇੱਕ ਮੁੰਡਾ ਹੋਰ ਆ, ਇਹਨਾਂ ਦੀਆਂ ਪੱਗਾਂ ਪੁੱਗਾਂ ਵੀ ਲੱਥੀਆਂ 3v2 'ਚ, ਉਹਦੇ ਸਾਡੇ ਕੋਲ ਸਬੂਤ ਵੀ ਹੈਗੇ ਆ।
ਹੂੰ
ਜੇ ਨਹੀਂ ਸਬੂਤ ਹੈਗੇ ਤੇ ਸਾਡੇ ਤੇ ਮਾਨਹਾਨੀ ਦਾ ਡੈਫੀਮੇਸ਼ਨ ਦਾ ਕੇਸ ਕਰਨ। ਅਸੀਂ ਤੇ ਸ਼ਰੇਆਮ ਕਹਿੰਦੇ ਆ। ਮੇਰੀ ਕੱਲ੍ਹ ਪਰਸੋਂ ਦੀਆਂ ਮੈਂ ਇਹਨਾਂ ਦੀਆਂ ਪੋਸਟਾਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਮੈਨੂੰ ਧਮਕੀਆਂ ਦੇਣ ਲੱਗ ਪਏ, ਬਾਜੇ ਕੇ ਜਾਂ ਐਂ ਕਰਕੇ ਔਂ ਕਰਕੇ। ਤੇ ਮੈਂ ਕਿਹਾ ਵੀ ਬਾਜੇ ਕੇ ਇਹਦੇ ਵਿੱਚ ਕੀ ਲਿੰਕ ਆ? ਪਹਿਲੀ ਗੱਲ ਤੇ ਮੈਂ ਕਲੀਅਰ ਇਹ ਕਰਦੇ ਆ, ਜਿਹੜਾ ਅਸੀਂ ਵਿਰੋਧ ਇਹਨਾਂ ਚਵਲਾਂ ਦਾ ਕਰਦੇ ਆ, ਅਸੀਂ ਜਿਹੜੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਦੇ ਆ ਜਾਂ ਜਿਹੜੇ ਆ ਝੂਠ ਬੋਲਦੇ ਆ, ਜੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਤੇ ਉਹਨੂੰ ਇਹ ਹਰੇਕ ਗੱਲ ਅੰਮ੍ਰਿਤਪਾਲ ਨਾਲ ਜੋੜ ਦਿੰਦੇ ਆ ਜੀ ਇਹ ਅੰਮ੍ਰਿਤਪਾਲ ਦੇ ਵਿਰੋਧੀ ਆ। ਤੇ ਜਾਂ ਤਾਂ ਫਿਰ ਅੰਮ੍ਰਿਤਪਾਲ ਕਹੇ ਵੀ ਇਹ ਬੰਦੇ ਸਾਰੇ ਮੇਰੇ ਆ ਤੇ ਮੈਂ ਇਹਨਾਂ ਦੀ ਗੱਲ ਜ਼ਿੰਮੇਵਾਰੀ ਚੁੱਕਦਾ, ਠੀਕ ਆ ਨਾ ਜੀ।
ਹੂੰ ਹੂੰ
ਤੇ ਜੇ ਹੁਣ ਇਸੇ ਗੱਲ ਤੇ ਆ ਵੀ ਇਹ ਅੰਮ੍ਰਿਤਪਾਲ ਦੀ ਟੀਮ ਕਹਿਣ ਡਏ ਆ, ਤੇ ਮੈਂ ਇੱਕ ਸਵਾਲ ਇੱਥੇ ਹੋਰ ਉਠਾ ਦਿੰਦਾ ਵੀ ਪਹਿਲਾਂ ਜਿਹੜੇ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਦਾਦੂਵਾਲ ਤੋਂ ਸਰਬੱਤ ਖਾਲਸਾ ਵੱਲੋਂ ਜਥੇਦਾਰ ਥਾਪੇ ਗਏ ਆ, ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਦੇ ਵਿੱਚ ਆਉਂਦੇ ਆ। ਮੈਂ ਵੀਡੀਓ ਵੀ ਤੁਹਾਨੂੰ ਭੇਜ ਰਿਹਾ, ਦੂਜੀ ਜਿਹੜੀ ਵੀਡੀਓ ਉਹ ਵੀ ਭੇਜ ਰਿਹਾ, ਜਦੋਂ ਇਹ ਜਿਹੜਾ ਫੁਲਕਾਰੀ ਆਸ਼ਿਕ ਆ ਇਹ ਉੱਥੇ ਖਲੋਤਾ ਆ। ਠੀਕ ਆ ਜੀ। ਕਿਰਪਾ ਕਰਕੇ ਚਲਾਉਣੀ ਆ।
ਤੇ ਇਹ ਫੁਲਕਾਰੀ ਆਸ਼ਿਕ ਕਿਹਨੂੰ ਕਹਿੰਦੇ ਜੋ ਤੁਸੀਂ ਜੀ?
ਫੁਲਕਾਰੀ ਆਸ਼ਿਕ ਜਿਹੜਾ ਰਜਿੰਦਰ ਉਰਫ ਰਜਿੰਦਰ ਨਹੀਂ ਅਸਲੀ ਨਾਂ, ਤਲਵੰਡੀ ਲਾਉਂਦਾ ਆਪਣੇ ਪਿੱਛੇ, ਉਹਦਾ ਅਸਲੀ ਨਾਂ ਇਹਦਾ ਵਰਿੰਦਰ ਆ।
ਹੂੰ
ਇਹਨੇ ਲੋਕਾਂ ਤੋਂ ਨਾਂ ਵੀ ਛੁਪਾਇਆ ਗਿਆ, ਇਹਦਾ ਆਧਾਰ ਕਾਰਡ ਚੈੱਕ ਕਰ ਲਓ, ਤੁਹਾਨੂੰ ਇੱਥੋਂ ਪਤਾ ਲੱਗ ਜੂ ਇਹਦਾ ਨਾਂ ਅਸਲੀ ਰਜਿੰਦਰ ਹੈ ਕਿ ਵਰਿੰਦਰ। ਚਲੋ ਪਹਿਲਾ ਸਵਾਲ ਹੀ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਕੋਈ ਆਪਣਾ ਜਨਮ ਸਰਟੀਫਿਕੇਟ ਦਿਖਾ ਦੇਵੇ।
ਹੂੰ
ਇਹ ਆਪਣਾ ਸਰਟੀਫਿਕੇਟ ਇਹਨਾਂ ਨੇ ਫਰੀ ਉੱਥੇ ਜਾਣਾ ਸੀ, ਸੰਗਤ ਨੇ ਇਹਨਾਂ ਨੂੰ ਪੈਸੇ ਪੂਸੇ ਇਕੱਠੇ ਕਰਕੇ ਦਿੱਤੇ, ਇਹਨਾਂ ਨੇ ਹੇਮਕੁੰਟ ਸਾਹਿਬ ਨੂੰ ਜਾਣਾ ਸੀ ਜਿੱਥੋਂ ਸਾਨੂੰ ਪਤਾ ਲੱਗਾ। ਤੇ ਉਹ ਕਹਿੰਦੇ ਸੀ ਵੀ ਆਪੋ ਆਪਣੇ ਆਧਾਰ ਕਾਰਡ ਦੀ ਵੈਰੀਫਿਕੇਸ਼ਨ ਕਰਾ ਲਓ, ਤੇ ਇਹਨੇ ਆਪਣਾ ਆਧਾਰ ਕਾਰਡ ਨਹੀਂ ਸੀ ਭੇਜਿਆ ਗਰੁੱਪ ਦੇ ਵਿੱਚ।
ਹੂੰ ਹੂੰ ਅੱਛਾ ਜੀ।
ਇੱਥੇ ਮੁੰਡਾ ਇਹਨਾਂ ਦਾ ਗੁਰਪ੍ਰੀਤ ਦਾ ਦੋਸਤ ਸੀ ਆਪਣੇ ਖਰੜ ਤੋਂ, ਜਿੱਥੇ ਇਹਨਾਂ ਨੇ UAP ਲਵਾਤੀ ਸੀ ਇੰਨੇ ਤੇ ਫੁਲਕਾਰੀ ਨੇ ਰਲ ਕੇ। ਠੀਕ ਹੈ ਜੀ।
ਹੂੰ
ਉਹ ਕੇਸ ਕਾਫੀ ਲੰਬਾ ਚੌੜਾ ਆ, ਉਹ ਵੀ ਮੀਡੀਆ ਅੱਗੇ ਪਰਿਵਾਰ ਆਉਣ ਨੂੰ ਸਾਰਾ ਤਿਆਰ ਹੈ, ਉਹ ਵੀ ਅਸੀਂ ਕਰ ਰਹੇ ਹਾਂ।
ਹੂੰ ਹੂੰ
ਤੇ ਇਹਦਾ ਅਸਲੀ ਨਾਂ ਜਿਹੜਾ ਉਹ ਵਰਿੰਦਰ ਆ। ਇਹਨੇ ਉਹ ਫੁਲਕਾਰੀ ਜਦੋਂ ਫਿਰ ਭੱਜੀ ਪੁਲਿਸ ਦੇ ਕੋਲੋਂ, ਸਭ ਤੋਂ ਵੱਡੀ ਤਾਂ ਪੰਜਾਬ ਪੁਲਿਸ ਦੀ ਨਾਕਾਮੀ ਆ ਵੀ ਜਿਹੜੀ ਇੱਦਾਂ ਦੇ ਜਿਨ੍ਹਾਂ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਆ ਹਨਾ, ਉਹਨਾਂ ਨੂੰ ਪੰਜਾਬ ਪੁਲਿਸ ਫੜਦੀ ਹੀ ਨਹੀਂ, ਉਹਨਾਂ ਤੋਂ ਕਾਰਵਾਈ ਨਹੀਂ ਕਰਦੀ, ਦੂਜਿਆਂ ਨੂੰ ਚੁੱਕ ਚੁੱਕ ਕੇ ਮਾਰੀ ਜਾਂਦੀ ਹੈ।
ਹੂੰ ਹੂੰ ਹੂੰ
ਮੈਂ ਤੁਹਾਨੂੰ ਉਹ ਵੀਡੀਓਆਂ ਦੋ ਦੇ ਰਿਹਾ ਆ, ਉਹਦੇ ਵਿੱਚ ਬਲਜੀਤ ਸਿੰਘ ਦਾਦੂਵਾਲ ਦਾ ਇਹ ਵਿਰੋਧ ਕਰਦੇ ਆ। ਇਹਨਾਂ ਨੇ ਮੈਂਬਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਇਹਨਾਂ ਨੇ ਗੱਡੀ ਭੰਨੀ, ਠੀਕ ਆ।
ਹੂੰ
ਲਿਵਿੰਗ ਇੰਡੀਆ ਦੇ ਚੈਨਲ ਤੇ ਮੈਂ ਕਿਹਾ ਡਿਬੇਟ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਾਂਜੀ ਅਸੀਂ ਉਸ ਟਾਈਮ ਮੌਜੂਦ ਸੀ, ਜਿਨ੍ਹਾਂ ਨੇ ਜਦੋਂ ਇਹਨਾਂ ਨੇ ਰਜਿੰਦਰ ਹੋਣਾ ਨੇ ਰਲ ਕੇ ਗੱਡੀ ਭੰਨੀ ਤੇ ਬਲਜੀਤ ਸਿੰਘ ਦਾਦੂਵਾਲ ਨੂੰ ਸਵਾਲ ਕੀਤੇ ਵੀ ਤੁਹਾਡਾ ਭਾਜਪਾ ਨਾਲ RSS ਵਾਲਿਆਂ ਨਾਲ ਸੰਬੰਧ ਆ।
ਹੂੰ
ਹਾਂ, ਬਲਜੀਤ ਸਿੰਘ ਇਹਨਾਂ ਨੇ ਮੈਂਬਰ SGPC Harjinder Singh Dhami ਸਾਹਿਬ ਦੀ ਗੱਡੀ ਭੰਨੀ। ਭੰਨੀ ਕਿਸ ਕਰਕੇ ਕਿ ਜੀ ਇੱਥੇ ਬਾਦਲਾਂ ਦੇ ਜਿਹੜੇ ਜਥੇਦਾਰ ਆ ਜਾਂ ਬਾਦਲਾਂ ਦੀ ਟੀਮ ਦਾ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਕੋਈ ਬੰਦਾ ਨਹੀਂ ਆਉਣਾ ਚਾਹੀਦਾ, ਇਹਨਾਂ ਨੇ ਇਹ ਕਰਕੇ ਭੰਨ ਦਿੱਤੀ। ਹੁਣ ਕੁਲਦੀਪ ਸਿੰਘ ਗੜਗੱਜ ਆ, ਉਹ ਵੀ ਤਾਂ ਬਾਦਲਾਂ ਦੀ ਜਾਂ SGPC ਜਾਂ ਇਹਨਾਂ ਨੂੰ ਇਹੀ ਕਹਿੰਦੇ ਹੁੰਦੇ ਸੀ ਨਾ ਵੀ ਬਾਦਲਾਂ ਦਾ ਕਬਜ਼ਾ ਜੀ ਉਹ ਵੀ ਉਹਨਾਂ ਨਾਲ ਜਥੇਦਾਰ ਲਾਇਆ ਗਿਆ ਤੇ ਉਹਦੀ ਤਾਜਪੋਸ਼ੀ 'ਚ ਰਾਤ ਨੂੰ 2:30 ਵਜੇ ਕੀ ਕਰਦੇ ਆ? ਠੀਕ ਆ ਜੀ, ਨੰਬਰ 1। ਨੰਬਰ 2, ਇਹਨਾਂ ਨੇ ਬਲਜੀਤ ਸਿੰਘ ਦਾਦੂਵਾਲ ਨੂੰ ਸਵਾਲ ਕਰ ਦਿੱਤੇ, ਸਾਰਾ ਕੁਝ ਹੋ ਗਿਆ। ਫਿਰ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦੀ ਜਿੰਨਾ ਚਿਰ ਤੇ ਉਹ ਮਤਲਬ ਕਿ ਇਹਨਾਂ ਦੇ ਪੱਖ ਦੀ ਗੱਲ ਨਹੀਂ ਸੀ ਕਰਦਾ ਉਹਨਾਂ ਚਿਰ ਉਹ ਮਾੜਾ ਸੀ, ਜਿੱਦਣ ਉਹ ਇਹਨਾਂ ਦੇ ਪੱਖ ਦੀ ਗੱਲ ਕਰਨ ਲੱਗ ਪਿਆ ਚੰਗਾ ਹੋ ਗਿਆ। ਫਿਰ ਉਹਨੂੰ ਸਵਾਲ ਕਿਉਂ ਨਹੀਂ ਕੀਤੇ ਇਹਨਾਂ ਨੇ ਬਲਜੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਤੁਹਾਡੇ ਅਮਿਤ ਸ਼ਾਹ ਜੀ ਦੇ ਨਾਲ ਫੋਟੋਆਂ ਆ ਜੇ ਆ ਉਹ ਆ। ਇਹ ਸਿਰਫ ਇੱਕ ਪ੍ਰਾਪੋਗੰਡਾ ਕਰਦੇ ਆ, ਅੰਦਰ ਹੀ ਆ, ਇਹ ਸਿਰਫ ਇੱਕ ਪ੍ਰਾਪੋਗੰਡਾ ਕਰਦੇ ਆ ਵੀ ਇਹਨਾਂ ਨੇ ਭੀੜ ਦੇ ਵਿੱਚ ਬਹੁ ਬਹੁ ਕਰਨਾ ਹੁੰਦਾ, ਇਕੱਲੇ ਦੇਖ ਕੇ ਕੁਛ ਨਹੀਂ ਕਰਦੇ। ਜੇ ਇਹਨਾਂ ਨੇ ਉੱਥੇ ਵਿਰੋਧ ਹੀ ਕਰਨਾ ਸੀ, ਨਾ ਗ੍ਰੰਥ ਹਾਜ਼ਰ ਨਾ ਪੰਥ ਹਾਜ਼ਰ, ਉੱਥੇ ਅੰਦਰ ਕਿਉਂ ਨਾ ਕੀਤਾ?
ਠੀਕ ਹੈ ਨਾ ਜੀ। ਸੋ ਇਸ ਕਰਕੇ ਹਾਂਜੀ, ਇੱਕ ਪਾਸੇ ਉਹ ਵਿਰੋਧ ਕਰਨ ਡਿਆ ਵੀ ਉਹਨੂੰ ਲਾਹੁਣ ਦਾ, ਤੇ ਇਹ ਸਾਰੇ ਜਿਹੜੇ ਉਹਨੂੰ ਲਾਉਣ ਪਹੁੰਚੇ ਹੋਆ, ਇਹਦਾ ਮਤਲਬ ਕੀ ਫਿਰ ਇਹ ਆਪਣੀ ਰਾਜਨੀਤੀ ਚਮਕਾ ਰਿਹਾ ਜਾਂ ਕੀ ਕਰਨਾ? ਇਹਦੇ ਫਿਰ ਇਹਨਾਂ ਦੇ ਪਿਤਾ ਜੀ ਨੂੰ, ਉਹਨਾਂ ਦੇ ਨੂੰ, ਇਹਨਾਂ ਦਾ ਜਿਹੜਾ ਬਾਪੂ ਆ ਤਰਸੇਮ ਸਿੰਘ, ਉਹਨਾਂ ਨੂੰ ਚਾਹੀਦਾ ਵੀ ਉਹ ਕਲੀਅਰ ਕਰਨ ਵੀ ਇੱਦਾਂ ਦੇ ਬੰਦੇ ਨਾਲ ਰੱਖਣੇ ਕਿ ਨਹੀਂ ਰੱਖਣੇ। ਠੀਕ ਹੈ ਨਾ ਜੀ। ਵੀਡੀਓ ਤੁਹਾਡੇ ਕੋਲ ਆ, ਸਾਰਾ ਕੁਝ ਹਾਜ਼ਰ ਆ, ਬਾਕੀ ਕੁਛ ਹੋਰ ਤੁਹਾਡਾ ਸਵਾਲ ਹੈ ਤਾਂ ਤੁਸੀਂ ਦੱਸ ਸਕਦੇ। ਦੇਖੋ ਜੀ, ਝੂਠੇ ਐਲੀਗੇਸ਼ਨਾਂ ਦੇ ਵਿੱਚ ਕੋਈ ਹੈ ਹੀ ਨਹੀਂ। ਵੀਡੀਓ ਆ, ਵੀਡੀਓ ਬੰਦੀ ਸਿੰਘਾਂ ਦੇ ਰਿਹਾਈ ਦੇ ਮੋਰਚੇ ਦੀ, ਜਿੱਥੇ ਇਹਨਾਂ ਨੇ ਬਲਜੀਤ ਸਿੰਘ ਦਾਦੂਵਾਲ ਦਾ ਵਿਰੋਧ ਕੀਤਾ। ਫੋਟੋ ਤੁਹਾਨੂੰ ਦੇਤੀ ਆ, ਬਲਜੀਤ ਸਿੰਘ ਦਾਦੂਵਾਲ ਅੰਮ੍ਰਿਤਪਾਲ ਦੇ ਪਿਤਾ ਜੀ ਦੇ ਗਲ 'ਚ ਸਰੋਪਾ ਪਾਉਣ ਡਏ ਆ। ਠੀਕ ਹੈ ਜੀ। ਦੂਜੀ ਵੀਡੀਓ ਤੁਹਾਨੂੰ ਤਾਜਪੋਸ਼ੀ ਦੇਤੀ ਹੈ। ਇਹਦੇ ਤੋਂ ਇਲਾਵਾ ਹੋਰ ਇਹਨਾਂ ਦੇ ਤੇ ਕੀ ਐਲੀਗੇਸ਼ਨਾਂ ਦੇ ਵਿੱਚ ਕੋਈ ਹੈ? ਗੱਲ ਤੇ ਸਾਰੀ ਕਲੀਅਰ ਹੀ ਆ। ਇਹਨਾਂ ਤੋਂ ਇਲਾਵਾ ਅਸੀਂ ਹੋਰ ਕੋਈ ਐਲੀਗੇਸ਼ਨ ਲਾਇਆ ਹੀ ਨਹੀਂ। ਜੇ ਕੋਈ ਅਸੀਂ ਹੋਰ ਐਲੀਗੇਸ਼ਨ ਲਾਵਾਂਗੇ, ਉਹਦਾ ਸਬੂਤ ਦੇ ਦਿਆਂਗੇ। ਜਿਹੜੀ ਅਸੀਂ ਫੁਲਕਾਰੀ ਵਾਲੀ ਗੱਲ ਕੀਤੀ ਆ, ਜਿਹੜੀ ਉਹ ਗੈਂਗਸਟਰ ਦੀ ਸਾਲੀ ਆ, ਉਹਦੇ ਬਾਰੇ ਤੁਸੀਂ ਇਹਨੂੰ ਪੁੱਛ ਸਕਦੇ ਆ। ਬਕਾਇਦਾ ਪੰਜਾਬ ਦੀ CID police ਨੂੰ ਪਤਾ ਆ ਵੀ ਉਹ ਕੌਣ ਆ, ਇਹਦਾ ਵਰਿੰਦਰ ਦੇ ਨਾਲ ਉਹਦਾ ਕੀ ਲਿੰਕ ਆ ਜਾਂ ਕੀ ਨਹੀਂ। ਠੀਕ ਹੈ ਨਾ। ਕਿਹੜੇ ਬੰਦਿਆਂ ਤੇ ਇਹਨਾਂ ਨੇ UAP ਲਵਾਈ ਆ ਰਲ ਮਿਲ ਕੇ। ਇੱਥੋਂ ਤੱਕ ਇੱਕ ਚਮਕੌਰੇ ਨੇ ਇੱਕ ਬੀਬੀ ਕੋਲ ਬਾਹਰੋਂ ਆਈ ਸੀ, ਠੀਕ ਹੈ ਨਾ ਜੀ। ਉਹ ਜਿੰਨਾ ਚਿਰ ਚਮਕੌਰ ਸਿੰਘ ਨੂੰ ਪੈਸੇ ਪੂਸੇ ਦਿੰਦੀ ਰਹੀ, ਓਨਾ ਚਿਰ ਠੀਕ ਸੀ, ਨਹੀਂ ਤੇ ਇਹਨਾਂ ਨੇ ਉਹਨੂੰ ਉਹਦੇ ਤੇ ਝੂਠਾ ਕੇਸ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੰਦਿਆਂ ਕੋਲ ਗਏ, ਉਹਨਾਂ ਨੇ ਉੱਥੋਂ ਬਕਾਇਦਾ ਆਪਣਾ ਕੋਈ ਆਪਣਾ ਬਚਾਅ ਪੱਖ ਕਰਕੇ ਤੇ ਉਹ ਬਾਹਰ ਗਏ। ਉਹ ਵੀ ਸਾਡੇ ਪਰਿਵਾਰ ਸੰਪਰਕ ਦੇ ਵਿੱਚ ਆ। ਉਹਨੂੰ ਵੀ ਜਦੋਂ ਤੁਸੀਂ ਕਹੋ ਤੁਹਾਨੂੰ ਨੰਬਰ ਦੇ ਦਿੰਦੇ, ਤੁਸੀਂ ਚੈਨਲ ਤੇ ਉਹਨਾਂ ਦੀ ਇੰਟਰਵਿਊ ਕਰ ਸਕਦੇ ਆ। ਅਸੀਂ ਤਾਂ ਆਪਣੇ ਵੱਲੋਂ ਤਾਂ ਕੁਛ ਕਹਿੰਦੇ ਹੀ ਨਹੀਂ ਜੀ। ਸਾਡੀ ਕੋਲ ਕਿਸੇ ਨਾਲ ਤੁਹਾਨੂੰ ਫੋਟੋਆਂ ਦੇ ਦਿੰਦੇ ਹਾਂ ਉਸ ਲੜਕੀ ਦੇ ਨਾਲ ਇਹਦੀ ਰਜਿੰਦਰ ਸਿੰਘ ਦੀਆਂ ਫੋਟੋਆਂ ਦੇ ਦਿੰਦੇ ਆ ਜੀ, ਬੈਠਿਆਂ ਦੀਆਂ ਮਿਡਲ ਫਿੰਗਰਾਂ ਦੀਆਂ ਫੋਟੋਆਂ ਦੇ ਦਿੰਦੇ ਆ ਜੀ। ਹੋਰ ਦੱਸੋ, ਮਿਡਲ ਫਿੰਗਰ ਹੁਣ ਭਰਾ ਨੂੰ ਤੇ ਕੱਢੀ ਨਹੀਂ ਜਾ ਸਕਦੀ। ਤੇ ਕੋਈ ਨਹੀਂ, ਫਿਰ ਰਿਕਾਰਡਿੰਗਾਂ ਦੇ ਰਹੇ ਜੀ। ਜਦੋਂ ਜ਼ਿਆਦਾ ਹੀ ਕਹਿਣਗੇ ਫਿਰ ਉਹਨਾਂ ਨੂੰ ਕਹੋ ਵੀ ਸਾਡੇ ਨਾਲ ਡਿਬੇਟ ਕਰ ਲੈਣ, ਤੁਸੀਂ ਕਾਲ ਤੇ ਲੈ ਲਓ, ਉਹਨਾਂ ਕੋਲ ਸਾਡੀ ਗੱਲ ਦਾ ਜਵਾਬ ਦੇ ਦੇਣ ਵੀ ਉਹ ਕੁੜੀ ਕੌਣ ਆ ਜਾਂ ਕੀ ਆ ਕੀ ਨਹੀਂ। ਮੈਂ ਕੋਈ ਝੂਠਾ ਐਲੀਗੇਸ਼ਨ ਨਹੀਂ ਲਾਇਆ, ਨਾ ਸਾਨੂੰ ਫੇਮ, ਸਾਡਾ ਆਪਣਾ ਹੀ ਮਹਾਰਾਜ ਦੀ ਕਿਰਪਾ ਨਾਲ ਨਾਮ ਬਥੇਰਾ ਆ। ਇੱਦਾਂ ਦੇ ਚਵਲਾਂ ਦੇ ਅਸੀਂ ਨਾਂ ਕੀ ਕਰਕੇ ਵਰਤਣਾ, ਅਸੀਂ ਤੇ ਇੱਦਾਂ ਦੇ ਗੰਦ ਨੂੰ ਮੂੰਹ ਨਹੀਂ ਲਾਉਂਦੇ, ਠੀਕ ਹੈ ਨਾ। ਜਿਹੜੇ ਕਿ ਲੋਕਾਂ ਦੀਆਂ ਉਹ ਕੀ ਕਹਿੰਦੇ ਟੋਕੜੀਆਂ ਦੇ ਪਿੱਛੇ ਪੂਛ ਹਿਲਾਉਂਦੇ ਫਿਰਨ, ਮੈਂ ਤੇ ਇੱਦਾਂ ਦੇ ਬੰਦਿਆਂ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦਾ। ਅਸੀਂ ਤੇ ਗੱਲ ਸੱਚਾਈ ਦੀ ਕਰਦੇ ਹਾਂ। ਅਸੀਂ ਤੇ ਅੰਮ੍ਰਿਤਪਾਲ ਦਾ ਓਨਾ ਚਿਰ ਵੀ ਸਾਥ ਦਿੱਤਾ ਜਿੰਨਾ ਚਿਰ ਉਹ ਸਹੀ ਸੀ। ਜਦੋਂ ਉਹ ਗਲਤੀ ਕੀਤੀ, ਸਭ ਤੋਂ ਪਹਿਲਾਂ ਵਿਰੋਧ ਵੀ ਉਹਦਾ ਮੈਂ ਹੀ ਕੀਤਾ ਸੀ, ਉਦੋਂ ਵੀ, ਉਦੋਂ ਨਾ ਅਸੀਂ ਫੇਮ ਲਿਆ, ਠੀਕ ਹੈ। ਨਾਲੇ ਅਸੀਂ ਅੰਮ੍ਰਿਤਪਾਲ ਦੀ ਗਲਤੀ ਇਹ ਸੀ ਜਿਹੜਾ ਅਜਨਾਲੇ ਵਾਲੀ ਘਟਨਾ ਨੂੰ ਲੈ ਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਢਾਲ ਬਣਾ ਕੇ ਲੈ ਗਿਆ। ਬਾਕੀ ਇੱਦਾਂ ਦੀਆਂ ਚਵਲਾਂ ਜਿਹੜੀਆਂ ਉਹਦੇ ਨਾਲ ਤੁਰੀਆਂ ਫਿਰਦੀਆਂ ਸੀ, ਗਲਤੀਆਂ ਤੇ ਉਹਨਾਂ ਨੇ ਜ਼ਿਆਦਾ ਕੀਤੀਆਂ। ਉਹਦੀ ਤਾਂ ਕੋਈ ਖੈਰ ਉਹਨੇ ਤਾਂ ਵੱਡੀ ਇੱਕੋ ਹੀ ਕੀਤੀ ਹੈ ਨਾ ਵੀ ਉਹਦੇ 'ਚ ਹੰਕਾਰ ਬਹੁਤ ਸੀ, ਜਾਂ ਆਪਣੇ ਕਹਿ ਲਓ ਵੀ ਜਿਹੜਾ ਗੁਰੂ ਮਹਾਰਾਜ ਦੇ ਸਰੂਪ ਨੂੰ ਉਹ ਬੰਦੀ ਲੈ ਗਿਆ ਉੱਥੇ। ਤੇ ਦੂਜੀ ਗੱਲ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਬਾਰੇ ਬੋਲਿਆ, ਜਾਂ ਸਾਡੇ ਮਹਾਂਪੁਰਸ਼ ਜਿਹੜੇ ਸਾਡੀ ਮਿਸਲ ਦੇ ਪਹਿਲੇ ਮੁਖੀ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ, ਉਹਨਾਂ ਦਾ ਇਤਿਹਾਸ ਉਹਨਾਂ ਨੇ ਮਰੋੜਿਆ ਗਿਆ। ਅਸੀਂ ਵਿਰੋਧ ਉਹਦਾ ਤਾਂ ਹੀ ਕਰਦੇ ਹਾਂ ਵੀ ਉਹਨੇ ਉਹਨੂੰ ਉਹ ਗੱਲ ਸਪਸ਼ਟ ਕਰਨੀ ਚਾਹੀਦੀ ਸੀ। ਉਹ ਹੰਕਾਰ ਦਾ ਭਰਿਆ ਹੋਣ ਕਰਕੇ ਫਿਰ ਉਹਨੂੰ ਬੂਥੀ ਬੰਨ੍ਹ ਤੇ ਪਾਉਣਾ ਜ਼ਰੂਰੀ ਸੀ ਨਾ, ਚਾਹੇ ਕੋਈ ਬੋਲੇ ਚਾਹੇ ਕੋਈ ਨਾ ਬੋਲੇ, ਅਸੀਂ ਤੇ ਉਹ ਬੋਲਣਾ ਹੀ ਆ। ਆਪਣੇ ਰਹਿਬਰਾਂ ਨੂੰ ਜਾਂ ਉਹਨਾਂ ਨੂੰ ਅਸੀਂ ਕਿੱਦਾਂ ਭੁੱਲ ਜਾਈਏ।
ਠੀਕ ਆ ਨਾ ਜੀ। ਅਸੀਂ ਕਿਹੜਾ ਕੋਈ ਇਹਨਾਂ ਵਾਂਗੂ ਬਾਹਰੋਂ ਪੈਸੇ ਇਕੱਠੇ ਇਕੱਠੇ ਕਰਨੇ ਆ, ਜਾਂ ਇਹਨਾਂ ਦੇ ਉਹ ਜਿਹੜੇ ਬਘੇਲੇ ਬਘੂਲੇ ਹੋਣੇ ਹੈਗੇ ਆ ਉਹੀ ਕਰਦੇ ਫਿਰਦੇ ਆ, ਜਾਂ ਸਾਡੇ ਤੇ ਕੋਈ ਦੋਸ਼ ਸਾਬਤ ਕਰਨ ਵੀ ਅਸੀਂ ਕਿਸੇ ਕੋਲ 1 ਰੁਪਈਆ ਵੀ ਲਿਆ ਹੈ, ਠੀਕ ਹੈ ਨਾ ਜੀ। ਤਾਂ ਫੇਮਸ ਤੇ ਅਸੀਂ ਤਾਂ ਹੋਈਏ, ਅਸੀਂ ਤੇ ਆਪ ਕਹਿੰਦੇ ਹਾਂ ਵੀ ਅਸੀਂ ਇਹਨਾਂ ਦੇ ਖਾਲਿਸਤਾਨ ਦੇ ਸਪੋਰਟਰ ਹੀ ਹੈ ਨਹੀਂ ਗੇ, ਠੀਕ ਹੈ ਨਾ ਜੀ। ਅਸੀਂ ਖਾਲਸਾ ਰਾਜ ਦੇ ਹਾਮੀ ਆ, ਜਿੱਥੇ ਸਾਰੇ ਇਕੱਠੇ ਰਹਿਣ, ਸੁਖੀ ਵਸਣ। ਇਹਨਾਂ ਵਾਂਗੂ ਥੋੜ੍ਹਾ ਵੀ ਅਸੀਂ ਹਥਿਆਰ ਜਿੱਦਾਂ ਇਹ ਆਪਣੇ ਡਰਾਮੇ ਕਰਦੇ, ਇੱਦਾਂ ਦੇ ਤਾਂ ਕੋਈ ਹੈ ਹੀ ਨਹੀਂ। ਅਸੀਂ ਨਿਹੰਗ ਸਿੰਘ ਨਰੋਲ ਜਥੇਬੰਦੀ ਚਲਾਉਣ ਡਏ ਹਾਂ, ਸਾਰਿਆਂ ਨਾਲ ਪਿਆਰ ਆ, ਤੁਸੀਂ ਵੇਖਦੇ ਹੀ ਆ ਸਾਡਾ। ਉਹਨਾਂ ਨੇ ਤਾਂ ਕਦੀ ਇੱਦਾਂ ਦਾ ਕਿਹਾ ਨਹੀਂ ਵੀ ਕੁਲਜੀਤ ਸਿੰਘ ਫੇਮ ਲੈਂਦਾ ਜਾਂ, ਠੀਕ ਆ ਕਿ ਨਹੀਂ, ਇੱਦਾਂ ਦੀ ਕੋਈ ਗੱਲ ਆ। ਆਰਾਮ ਨਾਲ ਆਪਣਾ ਕਿਰਤੀ ਸਿੰਘ ਆ, ਕੋਈ ਗੱਲ ਹੀ ਨਹੀਂ ਇੱਦਾਂ ਦੀ। ਇਹਨਾਂ ਵਾਂਗੂ ਥੋੜ੍ਹਾ ਵੀ ਇਹਨੂੰ ਕਹੋ ਵੀ ਜਿਹੜਾ ਮੇਰਾ ਬੱਚਾ ਹੈਗਾ ਉਹ ਪ੍ਰੂਫ ਲਿਆਣ ਕੇ ਉਹਦੇ ਨਾਲ ਉਹ ਦੱਸਣ ਵੀ ਇਹਦੀਆਂ ਫੀਸਾਂ ਤਾਰਦਾ ਰਿਹਾ ਆ, ਠੀਕ ਹੈ ਨਾ। ਮੈਂ ਮੇਰੀ ਮਿਸਿਜ਼ ਨੂੰ ਸਾਰੇ ਜਥੇਬੰਦੀਆਂ ਵਾਲੇ ਜਾਣਦੇ ਹੀ ਆ ਵੀ ਉਹ ਕੌਣ ਆ ਕੌਣ ਨਹੀਂ ਆ, ਮੇਰਾ ਵਿਆਹ ਕਦੋਂ ਹੋਇਆ ਸਾਰਿਆਂ ਨੂੰ ਪਤਾ ਹੀ ਆ, ਠੀਕ ਹੈ ਨਾ। ਅਤੇ ਜਿਹੜੀਆਂ ਇਹ ਗੱਲਾਂ ਕਰਦੇ ਆ, ਜਿਹੜੀ ਇਹ ਫੀਸਾਂ ਦੀ ਗੱਲ ਕਰਦੇ, ਉਹ ਇਹਨਾਂ ਦੀ ਟੀਮ ਦੇ ਮੈਂਬਰ ਆ, ਠੀਕ ਹੈ ਨਾ ਜੀ। ਉਹ ਇਹਨਾਂ ਦੇ ਹੀ ਆ ਸਾਰਾ ਕੁਛ, ਉਹ ਸਾਰਾ ਕੁਛ ਉਹ ਵੀ ਅਸੀਂ ਉਹਨਾਂ ਦੇ ਕੋਲੋਂ, ਉਹਨਾਂ ਦੇ ਮੂੰਹੋਂ ਹੀ ਸਾਰਾ ਕੁਛ ਕਹਾਵਾਂਗੇ ਵੀ ਉਹ ਕੀ ਆ ਕੀ ਨਹੀਂ ਗੇ, ਜਾਂ ਸਾਡਾ ਉਹਨਾਂ ਦੇ ਨਾਲ ਰਿਸ਼ਤਾ ਕੀ ਆ ਜਾਂ ਕੀ ਨਹੀਂ, ਉਹ ਆਪੇ ਹੀ ਸਾਰਾ ਕੁਛ ਕਲੀਅਰ ਕਰਨਗੇ। ਮੈਂ ਉਹਨਾਂ ਦੇ ਬਾਰੇ ਗੱਲ ਹੀ ਨਹੀਂ ਕਰਨੀ, ਕਿਉਂਕਿ ਉਹ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੀ ਆ। ਹਾਂ, ਕੋਈ ਨਹੀਂ, ਸਰਟੀਫਿਕੇਟ ਦਿਖਾ ਦਿੰਦੇ ਤੁਹਾਨੂੰ ਮਹਾਰਾਜ, ਠੀਕ ਹੈ ਨਾ ਜੀ। ਸਰਟੀਫਿਕੇਟ ਦਿਖਾ ਦਿੰਦੇ, ਆਧਾਰ ਕਾਰਡ ਦਿਖਾ ਦਿੰਦੇ, ਇੱਦਾਂ ਦੀ ਕਿਹੜੀ ਗੱਲ ਆ, ਹੱਦ ਹੋ ਗਈ, ਕਮਾਲ ਦੀ ਗੱਲ ਆ। ਇੱਦਾਂ ਤਾਂ ਕਹਿਣ ਨੂੰ ਤਾਂ ਫਿਰ ਅਸੀਂ ਵੀ ਬਹੁਤ ਕੁਛ ਕਹਿ ਦਈਏ, ਠੀਕ ਹੈ ਨਾ ਜੀ। ਕੋਈ ਪ੍ਰੂਫ ਤੇ ਦੇਣ ਤਾਂ ਨਹੀਂ ਹੋਇਆ ਜਾਂ ਕੀ ਆ ਜਾਂ ਕਿੱਦਾਂ ਆ ਨਾ, ਇੱਦਾਂ ਹਾਂ ਤੇ ਜਵਾਮੀ ਕਲਾਮੀ ਆ ਜੋ ਸਵਾਲ ਆ ਨਾ। ਅਸੀਂ ਤਾਂ ਵੀਡੀਓਆਂ ਦੇ ਦਿੱਤੀਆਂ ਇਹਨਾਂ ਦੀਆਂ, ਠੀਕ ਹੈ ਨਾ, ਅਸੀਂ ਤਾਂ ਵੀਡੀਓਆਂ ਦੇ ਦਿੱਤੀਆਂ, ਕੋਈ ਸਾਡਾ ਕੋਈ ਪ੍ਰੂਫ ਵੀ ਦੇਣ, ਠੀਕ ਹੈ ਨਾ, ਕੋਈ ਸਾਡਾ ਪ੍ਰੂਫ ਵੀ ਦੇਣ ਤਾਂ ਹੀ ਹੈ ਨਾ ਵੀ ਆਨੰਦ ਕਾਰਜ ਹੋਏ ਜਾਂ ਨਹੀਂ ਹੋਏ। ਕਹਿਣ ਨੂੰ ਕੀ ਆ, ਕਹਿਣ ਨੂੰ ਕੁੱਤੇ ਬਥੇਰੇ ਭੌਂਕਦੇ। ਤੇ ਬਿਲਕੁਲ ਬਹੁਤ ਸਹੀ ਗੱਲ ਕਹੀ ਆ ਉਹਨਾਂ ਨੇ। ਇਹਨਾਂ ਨੇ ਜੋ 2 ਸਾਲ ਹੋ ਗਏ, ਅਸੀਂ ਮਹਾਰਾਜ ਦਾ ਸ਼ੁਕਰ ਕਰਦੇ ਹਾਂ, ਦੇਸ਼ ਦੇ ਗ੍ਰਹਿ ਮੰਤਰੀ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਪੰਜਾਬ ਵਿੱਚ ਸ਼ਾਂਤੀ ਕੀਤੀ, ਨਹੀਂ ਤੇ ਇਹਨਾਂ ਨੇ ਤੇ ਰਜਿੰਦਰ ਵਰਗਿਆਂ ਨੇ ਤੇ ਅੱਤ ਹੀ ਬਹੁਤ ਚੱਕੀ ਸੀ, ਠੀਕ ਹੈ ਨਾ ਜੀ। ਤੇ ਭਿੰਡਰਾਂ ਵਾਲੇ ਬਣਨ ਦੀ ਉਹਨੇ ਕੋਸ਼ਿਸ਼ ਨਹੀਂ ਕੀਤੀ ਤਾਂ ਤੁਸੀਂ ਤਾਂ ਦੱਸੋ, ਪਰ ਫਿਰ ਉਹ ਜੋ ਕੁਛ ਵੀ ਉਹਦਾ ਹੋਇਆ ਤੇ ਉਹ ਸਾਰਿਆਂ ਨੂੰ ਪਤਾ ਹੀ ਹੈ ਨਾ। ਦੇਖੋ ਜੀ, ਉਹ ਸਮੇਂ ਦੀ ਲੋੜ ਸੀ। ਉਹ ਜੇ ਹੁਣ ਆਪਾਂ ਉਹ ਸੰਤਾਂ ਦੀ ਗੱਲ ਕਰ ਲਈਏ, ਸੰਤਾਂ ਨੂੰ ਅੰਮ੍ਰਿਤਪਾਲ ਦੇ ਨਾਲ ਨਾ ਜੋੜਿਆ ਜਾਵੇ, ਪਹਿਲੀ ਗੱਲ ਤੇ ਇਹ ਆ, ਠੀਕ ਹੈ ਨਾ ਜੀ। ਉਹ ਇੱਕ ਸੱਚਾ ਸੁੱਚਾ ਕਿਰਦਾਰ ਸੀ, ਉਹਨਾਂ ਦਾ ਕਿਰਦਾਰ ਬਹੁਤ ਉੱਚਾ, ਠੀਕ ਹੈ ਨਾ। ਇਹ ਤੇ ਨਕਲਚੀ ਆ, ਇਹ ਉਹਨਾਂ ਨੇ ਕੋਈ ਇਲੈਕਸ਼ਨ ਥੋੜ੍ਹਾ ਲੜੀ ਆ ਜਾਂ ਉਹ ਫਿਰ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਥੋੜ੍ਹਾ ਨਾ, ਉਹਨਾਂ ਨੇ ਤਾਂ ਫਿਰ ਸ਼ਹੀਦੀ ਦਿੱਤੀ ਆ। ਇਹਨਾਂ ਵਾਂਗੂ ਰੇਹੜੀਆਂ 'ਤੇ ਚੜ੍ਹ, ਕਦੀ ਉੱਤੇ ਚੜ੍ਹ, ਕਦੀ ਉੱਤੇ ਚੜ੍ਹ, ਇੱਦਾਂ ਥੋੜ੍ਹੀ ਨਾ ਕੀਤਾ ਉਹਨਾਂ ਨੇ। ਦੇਖੋ ਜੀ, ਮੈਂ ਇਹ ਗੱਲ ਕਹਿੰਦਾ, ਅੰਮ੍ਰਿਤ ਸੰਚਾਰ ਕਰਨ ਤੋਂ ਕੋਈ ਨਹੀਂ ਰੋਕਦਾ। ਅੰਮ੍ਰਿਤ ਸੰਚਾਰ ਕਰਨ ਨੂੰ ਨਿਹੰਗ ਸਿੰਘ ਜਥੇਬੰਦੀਆਂ ਵੀ ਕਰਦੀਆਂ, ਬੁੱਢਾ ਦਲ, ਟਕਸਾਲਾਂ, ਸੰਪਰਦਾਵਾਂ ਸਾਰਾ ਕੁਛ ਕਰਦੀਆਂ। ਜਿੰਨਾ ਚਿਰ ਅੰਮ੍ਰਿਤਪਾਲ ਅੰਮ੍ਰਿਤ ਸੰਚਾਰ ਕਰਦਾ ਰਿਹਾ, ਕਿਸੇ ਨੇ ਕੁਛ ਨਹੀਂ ਕਿਹਾ। ਜਦੋਂ ਮੂੰਹ ਚੱਕ ਚੱਕ ਕੇ ਕਦੀ ਗ੍ਰਹਿ ਮੰਤਰੀ ਨੂੰ ਚੈਲੰਜ ਕਰਦਾ ਸੀ, ਕਦੀ DGP ਸਾਹਿਬ ਨੂੰ ਚੈਲੰਜ ਕਰਦਾ ਸੀ, ਕਦੀ ਚੈਲੰਜ ਕਰਦਾ ਸੀ, ਨਕੇਲ ਤੀ ਉਹਦੇ ਤੇ ਤਾਂ ਪਾਈ ਹੈ ਨਾ। ਜੇ ਹੁਣ ਆਪਾਂ ਇਹ ਗੱਲ ਕਰੀਏ ਵੀ ਪੰਜਾਬ ਵਿੱਚ ਵਾਇਲੈਂਸ ਨਹੀਂ ਹੋਈ, ਹੋਈ, ਸਾਰਾ ਕੁਝ ਹੋਇਆ, ਪੁਲਿਸ ਕਰਮੀਆਂ ਦੇ ਸੱਟਾਂ ਲੱਗੀਆਂ ਤੇ ਤਦੇ ਤਾਂ ਡਿਬਰੂਗੜ੍ਹ ਬੈਠਾ। ਤੇ ਜੇ ਪਹਿਲਾਂ ਹੀ ਆਪਣੇ ਹਿਸਾਬ ਤਰੀਕੇ ਨਾਲ ਰਹਿੰਦਾ, ਕੋਈ ਧਰਮ ਦਾ ਪ੍ਰਚਾਰ ਕਰਦਾ ਤੇ ਨਾ ਨੌਜਵਾਨਾਂ ਨੂੰ ਭੜਕਾਉਂਦਾ ਤੇ ਨਾ ਇਹ ਸਾਰਾ ਕੁਝ ਕਰਦਾ, ਵੀ ਉਹ ਨਾ ਬਹਿੰਦਾ ਉੱਥੇ। ਇਸ ਗੱਲ ਦਾ ਉਹਨਾਂ ਦੇ ਬਿਆਨ ਦਾ ਅਸੀਂ ਸਮਰਥਨ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।